ਅੱਜ ਨਾ ਸੱਜਣੋ, ਇੱਕ ਹੋਰ ਬਾਹਲੀ ਤਗੜੀ ਚੀਜ਼ ਤੁਹਾਡੇ ਲਈ ਭਾਲ ਕੇ ਲਿਆਏ ਆਂ। ਆਹ ਜਿਹੜਾ ਵਛੇਰਾ ਤੁਸੀਂ ਸਾਹਮਣੇ ਦੇਖ ਰਹੇ ਹੋ, ਤੇ ਦੂਜੀ ਗੱਲ ਇਹ ਹੈ ਕਿ ਜੇ ਤੁਹਾਨੂੰ ਚੰਗਾ ਲੱਗੇ, ਇਹਦੀ ਡਿਟੇਲ ਤੁਹਾਨੂੰ ਦੱਸਦੇ ਆਂ, ਬਰੀਕੀਆਂ ਦਿਖਾਉਂਦੇ ਆਂ ਤੇ ਤੁਹਾਡੇ ਵਿਹੜੇ ਦਾ ਸ਼ਿੰਗਾਰ ਵੀ ਬਣ ਸਕਦਾ ਹੈ। ਤੁਸੀਂ ਇਹਦੀ ਕੱਲੀ ਕੱਲੀ ਚੀਜ਼ ਨੂੰ ਧਿਆਨ ਨਾਲ ਦੇਖਣਾ। ਆ ਪਿੱਠ ਪੁੜੇ ਤੋਂ ਸ਼ੁਰੂਆਤ ਕਰ ਲਓ ਬਈ, ਪਿੱਠ ਪੁੜਾ ਬਹੁਤ ਹੀ ਜ਼ਿਆਦਾ ਚੰਗਾ ਲੱਗਾ ਹੋਇਆ ਹੈ। ਫਿਰ ਇਹਦੀ ਤੁਸੀਂ ਆ ਜਾਓ ਅੱਖ ਤੇ, ਅੱਖ ਬੜੀ ਪਿਆਰੀ ਮੋਟੀ ਅੱਖ ਲੱਗੀ ਹੋਈ ਹੈ। ਫਿਰ ਜੇ ਨੋਜ਼ਲ ਸਾਈਜ਼ ਨੂੰ ਦੇਖੀਏ, ਕਿਉਂਕਿ ਨੋਜ਼ਲ ਸਾਈਜ਼ ਦਾ ਜਿਹੜਾ ਨੱਕ ਹੁੰਦਾ ਹੈ, ਉਹ ਜਿੰਨਾ ਕਹਿੰਦੇ ਸਿਆਣੇ ਭਰਾ, ਪੁਰਾਣੇ ਭਰਾ ਕਹਿੰਦੇ ਆ ਵੀ ਜਿੰਨਾ ਵੱਡਾ ਹੋਊਗਾ, ਓਨਾ ਹੀ ਘੋੜੇ ਦੀ ਆਉਣ ਵਾਲੇ ਸਮੇਂ 'ਚ ਗਰੋਥ ਵੱਡੀ ਹੁੰਦੀ ਹੈ, ਕਿਉਂਕਿ ਜਿਹੜੀ ਫਰੈਸ਼ ਹਵਾ ਹੈ ਉਹ ਜ਼ਿਆਦਾ ਅੰਦਰ ਖਿੱਚਦਾ ਹੈ ਘੋੜਾ, ਉਹਦਾ ਕਰਕੇ ਉਹਦੀ ਜਿਹੜੀ ਜ਼ਿਆਦਾ ਗਰੋਥ ਹੁੰਦੀ ਹੈ। ਹੁਣ ਪੌੜਾਂ ਪੂੜਾਂ ਤੇ ਵੀ ਧਿਆਨ ਰੱਖ ਲਓ, ਉਮਰ ਦੇ ਹਿਸਾਬ ਨਾਲ ਬਹੁਤ ਹੀ ਜ਼ਿਆਦਾ ਚੰਗਾ ਮੰਨ ਲਓ ਪੌੜ ਲੱਗਿਆ ਹੋਇਆ ਹੈ। ਆਹ ਦੇਖੋ ਵੀ ਹੁਣ ਰੂਬਰੂ ਕਰਤਾ ਪੂਰਾ ਵਛੇਰਾ ਤੁਹਾਡੇ। ਇਹ farsale ਹੈ, ਵਿਕਾਊ ਹੈ। ਤੇ ਇਹਦੀ ਮੈਂ ਡਿਟੇਲ ਮੋਟੀ ਮੋਟੀ ਤੁਹਾਨੂੰ ਦੱਸ ਦਿੰਦਾ। ਮੂਸਾ ਇਹਦਾ ਬਾਈਆਂ ਨੇ ਨਾਂ ਰੱਖਿਆ, ਵਡਾਰ ਘੋੜਾ ਹੈਗਾ ਹੈ ਨੀਲਾ, ਝੁੰਦਾਂ ਵਾਲੇ ਵੀਰ ਸਿਮਰਨ ਸਿੱਧੂ ਕੋਲ, ਤੇ ਬੜਾ ਹੀ ਚੰਗਾ ਘੋੜਾ, ਉਹ ਵੀ ਤੁਹਾਨੂੰ ਵੀਡੀਓ ਦਿਖਾਉਂਦੇ ਆ। ਉਹ ਘੋੜੇ ਦਾ ਡਾਇਰੈਕਟ ਪੁੱਤ ਹੈ ਜੀ। ਦਾਦਾ ਇਹਦਾ ਹੈਗਾ ਹੈ ਮੱਝੂਕੀ ਲਾਈਨ ਵਾਲਾ ਮਹਾਰਾਜਾ, ਤੇ ਪੜਦਾਦਾ ਹੈਗਾ ਹੈ ਫਤਿਹ ਘੋੜਾ, ਤੇ ਮਾਂ ਇਹਦੀ ਹੈਗੀ ਆ ਪ੍ਰਭਾਤ ਲਾਈਨ ਦੀ, ਉਹ ਵੀ ਤੁਹਾਨੂੰ ਵਿਖਾਉਂਦੇ ਆ, ਬੜੀ ਚੰਗੀ ਹੈ, ਉਹ ਵੀ farsale ਹੈ। ਕੀ ਰੀਜ਼ਨ ਬਣਿਆ ਵੇਚਣ ਦਾ, ਉਹ ਤਾਂ ਤੁਹਾਨੂੰ ਵੀਡੀਓ 'ਚ ਹੀ ਪਤਾ ਲੱਗਣਾ ਹੈ। ਹੋਰ ਕਿੰਨੀ ਕੁ ਉਮਰ ਹੈ ਇਸ ਟਾਈਮ ਤੇ, ਮੈਂ ਇੰਨਾ ਕੁ ਦੱਸਦਾ, ਬਹੁਤ ਹੀ ਘੱਟ ਉਮਰ ਦਾ ਵਛੇਰਾ ਹੈ। ਗਰੋਥ ਗਰਾਥ ਬੜੀ ਚੰਗੀ ਹੈ ਤੇ ਕਿੰਨੀ ਹਾਈਟ ਹੈ ਉਹ ਵੀ ਆਪਾਂ ਵੀਡੀਓ 'ਚ ਪੁੱਛਣਾ ਹੈ। ਆਹ ਸੱਜਣੋ, ਇਹ ਘੋੜੇ ਦੀ ਮਾਂ ਹੈ। ਦੋ ਵੀ ਬਾਈ ਕੋਲੇ ਨਗੀਨੇ ਆ ਤੇ ਦੋਵੇਂ ਹੀ farsale ਆ ਤੇ ਦੋਵੇਂ ਹੀ ਸਿਰਾ ਨੇ। ਚਾਲ ਵੇਖੋ ਪਹਿਲਾਂ ਯਾਰ, ਜਿਹੜਾ ਪੱਬ ਬੋਚ ਬੋਚ ਧਰਦੀ ਹੈ ਨਾ, ਸ਼ੌਂਕ ਵਾਲਾ ਭਰਾ ਵੀ ਕੋਈ ਸਵਾਰੀ ਸਵੂਰੀ ਕਰਨ ਦਾ ਸ਼ੌਕੀਨ ਹੈ। ਤੇ ਦੂਜੀ ਗੱਲ ਇਹ ਵੀ ਬੜੇ ਹੀ ਜ਼ਿਆਦੇ ਵਾਜਬ ਭਾਅ 'ਚ ਤੁਹਾਨੂੰ ਮਿਲ ਜਾਣਾ, ਜਿੱਦਾਂ ਦੇ ਇਹਨਾਂ ਦੇ ਕੋਲ ਨਗੀਨੇ ਆ ਨਾ, ਉਹਦੇ ਹਿਸਾਬ ਨਾਲ ਬਹੁਤ ਹੀ ਜ਼ਿਆਦੇ ਘੱਟ ਵਾਜਬ ਰੇਟ ਦੇ ਵਿੱਚ ਯਾਰ ਤੁਹਾਨੂੰ ਮਿਲ ਜਾਣਗੇ ਜਾਨਵਰ ਦੋਵੇਂ। ਤੁਸੀਂ ਸੰਪਰਕ ਕਰ ਲਓ। ਇਹ ਮਾਂ ਇਹਦੀ ਹੈਗੀ ਆ ਪ੍ਰਭਾਤ ਲਾਈਨ ਦੀ, ਦੇਵ ਘੋੜੇ ਦੀ ਧੀ ਹੈ ਤੇ 3 ਮਹੀਨਿਆਂ ਦੀ ਆਲੀਸ਼ਾਨ ਲਾਈਨ ਦੇ ਘੋੜੇ ਦਿਲਰਾਜ ਦੇ ਬੱਚੇ ਅਸ਼ਵ ਲੈਲਾ ਤੋਂ ਗੱਭਣ ਹੈ ਜੀ। ਬਾਕੀ ਡਿਟੇਲ ਦੱਸਦੇ ਆ। ਆਹ ਹੈ ਸਾਡਾ ਬਹੁਤ ਹੀ ਪਿਆਰਾ ਵੀਰ ਤਰਨਜੀਤ ਸਿੰਘ ਗਿੱਲ ਤੇ ਨਾਲ ਉਹਨਾਂ ਦੇ ਭਾਈ ਪੁੱਤ ਭਤੀਜੇ ਬੈਠੇ ਆ। ਬਹੁਤ ਹੀ ਚੰਗਾ ਪਰਿਵਾਰ ਹੈ। ਬਾਈਆਂ ਨੇ ਹੱਥਾਂ ਤੇ ਚੁੱਕ ਲਿਆ ਯਾਰ, ਇੰਨਾ ਸਤਿਕਾਰ ਕਰਦੇ ਆ ਵੀਰ ਹੋਣੀ, ਇੰਨਾ ਮਾਣ ਕਰਦੇ ਆਏ ਗਏ ਦਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਗੇੜਾ ਜ਼ਰੂਰ ਮਾਰ ਕੇ ਜਾਇਓ। ਪਿੰਡ ਹੈ ਵੀਰ ਹੋਣਾਂ ਦਾ ਜੱਬੋ ਮਾਜਰਾ, ਜ਼ਿਲ੍ਹਾ ਮਲੇਰਕੋਟਲਾ, ਜੌੜੇ ਪੁਲਾਂ ਦੇ ਬਿਲਕੁਲ ਨਾਲ ਹੈ ਪਿੰਡ। ਬਾਕੀ ਵੀਡੀਓ ਦੱਸਦੇ ਆ, ਜਿਨ੍ਹਾਂ ਭਰਾਵਾਂ ਨੇ ਪੁਰਾਣੀ ਵੀਡੀਓ ਸ਼ੇਅਰ ਕਰੀ ਤੇ ਸੋਹਣੇ ਸੋਹਣੇ ਕਮੈਂਟ ਕਰੇ, ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਭਰਾਵਾਂ ਚੋਂ ਕੁਝ ਵੀਰਾਂ ਦੇ ਨਾਮ ਨੇ: ਪੁਖਰਾਜ ਗੁੱਜਰ, ਰਾਜਪਾਲ ਸਿੰਘ, ਲੀਲਾ ਸਿੰਘ ਖਹਿਰਾ, ਹਰਦੇਵ ਸੰਧੂ, ਸੰਦੀਪ ਕੁਮਾਰ, ਸੁਖਬੀਰ ਸਿੰਘ ਗਰੇਵਾਲ, ਕਮਲ ਗਿੱਲ, ਗੁਰਮੀਤ ਸਮਰਾ, ਸੁਨੀਲ ਕੁਮਾਰ, ਗੁਰਤਾਜ ਮਨੂਪੁਰੀਆ, ਨਰੇਸ਼ ਕੁਮਾਰ, ਲਖਵਿੰਦਰ ਕਾਹਲਵਾਂ, ਭੁੱਲਰ ਜੱਟ, ਕਰਤਾਰ ਸਿੰਘ, ਫਤਿਹ ਬੁੱਟਰ, ਅਮਨਦੀਪ ਸਿੰਘ, ਗੁਰਲਾਬ ਬਾਜਵਾ। ਆਜੋ ਕਰਦੇ ਹਾਂ ਗੱਲਬਾਤ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਇੱਕ ਵਾਰੀ ਤੋਂ ਫੇਰ ਆਪਣੀ ਨਵੀਂ ਵੀਡੀਓ ਦੇ ਵਿੱਚ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਆਂ। ਜਿਹੜੇ ਵੀਰ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਵੀਰਾਂ ਦਾ ਵੀ ਸਵਾਗਤ ਕਰਦੇ ਆਂ ਤੇ ਜੀ ਆਇਆਂ ਆਖਦੇ ਆਂ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਮੈਂ ਦੋ ਨਗੀਨੇ ਵਿਖਾ ਕੇ ਹਟਿਆ, ਮੱਝੂਕੀ ਲਾਈਨ ਹੈ, ਬਹੁਤ ਹੀ ਪਿਆਰੇ ਜਾਨਵਰ ਹੈ ਤੇ ਦੋਵੇਂ ਹੀ farsale ਹੈ। ਇੱਕ ਤਾਂ ਬਾਈਆਂ ਦੇ ਕੋਲ ਬਹੁਤ ਚੰਗੀ ਤੋਰੇ ਵਾਲੀ, ਬਹੁਤ ਹੀ ਚੰਗੀ ਸੁਭਾਅ ਦੀ ਠੰਡੀ ਘੋੜੀ ਹੈ। ਕਿੰਨੀ ਹਾਈਟ ਹੈ, ਕਿੰਨੀ ਉਮਰ ਹੈ, ਕਿਹੜਾ ਖਾਨਦਾਨ ਹੈ, ਉਹਦੇ ਬਾਰੇ ਆਪਾਂ ਦੱਸਣਾ ਹੈ ਤੁਹਾਨੂੰ, ਤੇ ਉਹ ਵੀ farsale ਹੈ। ਤੇ ਇੱਕ ਬਾਈਆਂ ਦੇ ਬੜਾ ਚੰਗਾ ਇਸੇ ਘੋੜੀ ਦਾ ਹੀ ਬੱਚਾ ਹੈ, ਬਹੁਤ ਘੱਟ ਉਮਰ ਦਾ ਵਛੇਰਾ ਹੈ, ਤਕਰੀਬਨ ਮੇਰੇ ਖਿਆਲ 20 ਕੁ ਮਹੀਨੇ ਬਾਈਆਂ ਨੇ ਉਮਰ ਦੱਸੀ ਹੈ ਮੈਨੂੰ ਪਹਿਲਾਂ। ਤੇ ਬਾਕੀ ਡਿਟੇਲ ਦਾ ਆਪਾਂ ਬਾਈਆਂ ਤੋਂ ਲੈਣੀ ਹੈ। ਬਾਕੀ ਬਰੀਕੀਆਂ ਦੇ ਵਿੱਚ ਬਹੁਤ ਹੈ। ਜਿਹੜੇ ਭਰਾ ਤੁਸੀਂ ਅਕਸਰ ਹੀ ਮੈਨੂੰ ਫੋਨ ਕਰਦੇ ਹੁੰਦੇ ਹੋ ਕਿ ਸੁਖਵੀਰ, ਜੇ ਕੋਈ ਚੰਗਾ ਵਛੇਰਾ ਸਾਹਣ ਬਣਾਉਣਾ ਹੈ, ਚੰਗਾ ਮੱਝੂਕੀ ਲਾਈਨ ਦਾ ਵਛੇਰਾ ਭਾਲਦੇ ਫਿਰਦੇ ਹੋ, ਚੰਗੀ ਮਜ਼ਬੂਤੀ ਭਾਲਦੇ ਹੋ ਤੇ ਸ਼ੌਕੀਨਪੁਣਾ ਭਾਲਦੇ ਹੋ, ਤੇ ਇਹ ਵੀ ਭਾਲਦੇ ਹੋ ਕਿ ਜੇ ਕੱਲ ਨੂੰ ਸ਼ੋਆਂ ਦੇ ਵਿੱਚ ਵੀ ਲਾਉਣਾ ਹੋਵੇ, ਤਾਂ ਮੈਂ ਇਹ ਗੱਲ ਕਹਿ ਸਕਦਾ ਕਿ ਤੁਹਾਡਾ ਕਿਤੇ ਬੰਦਾ ਇਹ ਜਿਹੜਾ ਨਗੀਨਾ ਤੁਹਾਨੂੰ ਵਛੇਰੇ ਦੀ ਗੱਲ ਕਰਦਾ ਮੈਂ, ਜਿਹੜਾ ਵਿਖਾਇਆ ਹੈ ਨਾ, ਇਹ ਤੁਹਾਨੂੰ ਪੁੱਠੇ ਪੈਰੀ ਨਹੀਂ ਮੋੜਦਾ, ਕੁਛ ਨਾ ਕੁਛ ਤੁਹਾਡੀ ਝੋਲੀ 'ਚ ਪਾ ਕੇ ਹੀ ਲੈ ਕੇ ਆਊਗਾ। ਸੋ ਆਪਾਂ ਪਹੁੰਚੇ ਹਾਂ ਜੀ, ਇਹ ਵੀ farsale ਹੈ ਸੱਜਣੋ, ਜਿਹੜਾ ਵਛੇਰਾ ਤੁਹਾਨੂੰ ਮੈਂ ਵਿਖਾਇਆ ਹੈ। ਆਪਾਂ ਪਹੁੰਚੇ ਹਾਂ, ਪਿੰਡ ਹੈ ਜੀ ਜੱਬੋ ਮਾਜਰਾ, ਜ਼ਿਲ੍ਹਾ ਭਰਾਵਾਂ ਦਾ ਮਲੇਰਕੋਟਲਾ, ਤੇ ਬਾਈ ਸਰਦਾਰ ਤਰਨਜੀਤ ਸਿੰਘ ਆਪਣੇ ਨਾਲ ਮੌਜੂਦ ਹੈ ਤੇ ਨਾਲ ਉਹਨਾਂ ਦੇ ਭਾਈ ਬੈਠੇ ਨੇ। ਪਹਿਲਾਂ ਆਪਾਂ ਬਾਈਆਂ ਦਾ ਸਵਾਗਤ ਕਰਦੇ ਹਾਂ, ਫਿਰ ਸਾਰੀਆਂ ਜਾਣਕਾਰੀਆਂ ਲੈਂਦੇ ਹਾਂ ਤੇ ਫੋਨ ਨੰਬਰ ਮੈਂ ਬਾਈਆਂ ਦਾ ਨਾਲ ਵੀਡੀਓ ਹੀ ਦੇਤਾ, ਨਾਲ ਦੀ ਨਾਲ ਹੀ ਘੰਟੀ ਖੜਕਾ ਲਿਓ, ਕਿਉਂਕਿ ਇਹ ਸ਼ੁਰੂ 'ਚ ਹੀ ਬੇਨਤੀ ਕਰਦਾ ਕਿ ਇਹੋ ਜਿਹੇ ਨਗੀਨੇ ਜਦੋਂ ਵੀ ਨੈੱਟ ਤੇ ਚੜ੍ਹਦੇ ਆ, ਕਿਸੇ ਪੇਜ ਤੇ ਆਉਂਦੇ ਆ, ਤੇ ਫਿਰ ਉਹਨਾਂ ਨੂੰ ਵਿਕਣ ਦੇ ਵਿੱਚ ਬਾਹਲਾ ਟਾਈਮ ਨਹੀਂ ਲੱਗਦਾ, ਕਿਉਂਕਿ ਬਰੀਕੀਆਂ, ਇੰਨੀ ਸੁੰਦਰਤਾ, ਇੰਨਾ ਖੜਾਵਾ, ਇੰਨੀ ਵਧੀਆ ਪਰਫਾਰਮੈਂਸ, ਇੰਨਾ ਕੁਝ ਜ਼ਿਆਦਾਤਰ ਆਪਾਂ ਨੂੰ ਇੱਕੇ ਚੀਜ਼ ਵਛੇਰੇ ਦੇ ਵਿੱਚ ਨਹੀਂ ਵੇਖਣ ਨੂੰ ਮਿਲਦਾ। ਤੇ ਬਾਕੀ ਭਾਈ ਤੁਸੀਂ ਗੱਲਾਂ ਬਾਤਾਂ ਬਾਈਆਂ ਨਾਲ ਕਰ ਲਿਓ, ਪਹਿਲਾਂ ਡਿਟੇਲ ਲੈਂਦੇ ਆ, ਫਿਰ ਜਾਣਕਾਰੀ ਲੈਂਦੇ ਆ। ਬਾਈ ਜੀ, ਸਵਾਗਤ ਹੈ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ। ਹੋਰ ਬਾਈ ਤਰਨ, ਕਾਇਮ ਹੋ ਜੀ?
ਹਾਂਜੀ, ਬਹੁਤ ਵਧੀਆ। ਸਾਰਿਆਂ ਨੂੰ ਪਹਿਲਾਂ ਤਾਂ ਵੀਰੇ ਧੰਨਵਾਦ। ਕੱਲ ਤੁਹਾਡੇ ਨਾਲ ਗੱਲ ਹੋਈ ਤੇ ਅੱਜ ਤੁਸੀਂ ਆ ਗਏ ਵੀਰੇ।
ਜੀ, ਖਾਣ ਪੀਣ ਦੀ ਜਿਹੜਾ ਆਪਾਂ ਪਹਿਲਾਂ ਗੱਲ ਕਰਦੇ ਨਾ, ਇਹ ਤਾਂ ਦਾਣਾ ਪਾਣੀ ਦੀ ਗੱਲ ਹੈ ਬਾਈ, ਹਨਾ?
ਦਾਣਾ ਪਾਣੀ।
ਹੋਰ ਸੁਣਾਓ ਜੀ, ਘਰ ਪਰਿਵਾਰ ਸਿਹਤਾਂ ਕਾਇਮ ਨੇ?
ਵਧੀਆ ਵੀਰੇ, ਕਿਰਪਾ ਮਾਲਕ ਦੀ।
ਬਾਈ, ਸਭ ਤੋਂ ਪਹਿਲਾਂ ਤਾਂ ਮੈਨੂੰ ਭਰਾਵਾਂ ਦੀ ਡਿਟੇਲ ਦੇ ਦਈਏ ਆਪਾਂ ਬਾਈਆਂ ਨੂੰ, ਬਾਈਆਂ ਬਾਰੇ ਦੱਸ ਦਈਏ, ਫਿਰ ਆਪਾਂ ਗੱਲਬਾਤ ਕਰਦੇ।
ਵੀਰੇ, ਆਪਣੇ ਵੱਡੇ ਵੀਰ ਜੀ ਨੇ ਵੈਟਰਨਰੀ ਡਾਕਟਰ ਜਤਿੰਦਰ।
ਜੀ। ਸਤਿ ਸ਼੍ਰੀ ਅਕਾਲ ਬਾਈ।
ਆਪਣਾ ਵੱਡਾ ਭਾਈ ਆ ਉਸਤਾਦ ਸੁੱਖਾ ਵੀਰਾ।
ਸਤਿ ਸ਼੍ਰੀ ਅਕਾਲ ਜੀ।
ਬਾਈ। ਪਿੰਦਾ ਵੀਰਾ ਭੁਰਥਲੇ ਤੋਂ। ਬਾਈ ਫੈਰੀਅਰ ਆ ਭਲਵਾਨ।
ਠੀਕ ਹੈ ਜੀ। ਬਾਈ ਘੋੜੇ ਘਾੜੇ ਬੜੇ ਚੰਗੇ ਤੋਰਦਾ ਹਨਾ?
ਪੈਰ ਪੂਰ ਵੀਰੇ ਬਹੁਤ, ਨਵਾਂ ਮੁੰਡਾ, ਬਹੁਤ ਸੋਹਣਾ ਕੰਮ ਕਰਦਾ ਵੀਰੇ।
ਹਾਂ, ਬਾਈ ਦਾ ਨੰਬਰ ਵੀ ਸੱਜਣੋ ਦਵਾਂਗੇ, ਇਧਰਲੇ ਏਰੀਏ 'ਚ ਬਾਈ ਨੂੰ ਵੀ ਪੁੱਛਾਂਗੇ ਕਿੱਥੋਂ ਕਿੱਥੋਂ ਤੱਕ ਵੀਰ ਜਾਂਦਾ ਹੈ। ਬਾਕੀ ਪੈਰ ਪੂਰ ਬਣਾਉਣੇ ਹੋਣ, ਘੋੜੇ ਘਾੜੇ ਤੋਰਨੇ ਹੋਣ ਤੇ ਬਾਈ ਤੋਂ ਪੁੱਛ ਲਾਂਗੇ ਭਾਈ ਕੀ ਕੀ ਸਰਵਿਸ ਮਿਲਦੀ ਹੈ।
ਬਹੁਤ ਧਿਆਨ ਨਾਲ ਮੁੰਡਾ ਕੰਮ ਕਰਦਾ।
ਜੀ। ਅੱਛਾ ਬਾਈ, ਹੁਣ ਗੱਲ ਆ ਜਾਂਦੀ ਹੈ, ਪਹਿਲਾਂ ਘੋੜੀ ਵਿਖਾਉਣੀ ਹੈ ਕਿ ਪਹਿਲਾਂ ਵਛੇਰਾ ਵਿਖਾਉਣਾ? ਮੇਰਾ ਤੇ ਇਰਾਦਾ ਪਹਿਲਾਂ ਮਾਂ ਬਾਰੇ ਦੱਸ ਦਈਏ, ਫੇਰ ਵਛੇਰੇ ਬਾਰੇ। ਘੋੜੀ ਦੀ ਡਿਟੇਲ ਦਈਏ ਵੀ ਇਹਦਾ ਨਾਂ ਕੀ ਰੱਖਿਆ, ਪਹਿਲਾਂ ਤਾਂ ਇਹ ਦੱਸ ਦਈਏ।
ਇਹ ਵੀਰੇ ਮੇਰੀ ਘੋੜੀ ਸੀ, ਇਹਦਾ ਨਾਂ ਮੈਂ ਰੋਜੀ ਰੱਖਿਆ ਸੀ।
ਰੋਜੀ?
ਹਾਂਜੀ।
ਤੇ ਇਹ ਰੋਜੀ ਦਾ ਬਾਪ ਕੌਣ ਹੈ, ਕਿਹੜਾ ਖਾਨਦਾਨ ਹੈ, ਦਾਦਾ ਕਿਹੜਾ ਹੈ ਜੀ?
ਇਹਦਾ ਬਾਪ ਵੀਰੇ ਆਲ ਇੰਡੀਆ ਚੈਂਪੀਅਨ ਦੇਵ ਆ।
ਦੇਵ।
ਪ੍ਰਭਾਤ ਲਾਈਨ ਹੋ ਗਈ।
ਹਾਂ, ਪ੍ਰਭਾਤ ਆ ਗਿਆ ਇਹਦਾ ਦਾਦਾ।
ਹਾਂਜੀ।
ਜੀ, ਤੇ ਮਾਂ ਵਾਲੇ ਪਾਸੇ ਜਾਈਏ ਤਾਂ ਬਾਈ?
ਮਾਂ ਵਾਲੇ ਪਾਸੇ ਨਹੀਂ ਵੀਰੇ ਆਪਾਂ ਨੂੰ ਪਤਾ ਹੈਗਾ।
ਓਕੇ, ਤੇ ਤੁਹਾਡੇ ਕੋਲ ਕਿੰਨੇ ਟਾਈਮ ਦੀ ਹੈ ਜੀ?
ਮੈਂ ਵੀਰੇ 2021 ਚ ਰਸੂਲਪੁਰੋਂ ਲੈ ਕੇ ਆਈ ਸ਼ੇਰੇ ਬਾਈ ਕੋਲੋਂ।
ਜੀ।
ਉਹਨਾਂ ਨੇ ਜਾਣੀ ਕਿਹਾ ਸੀ ਵੀ DNA ਵੀ ਕਰਾ ਲਿਓ, ਆਪਾਂ ਕੋਈ ਮਤਲਬ ਲੋੜ ਹੀ ਨਹੀਂ ਪਈ, ਚੰਗਾ ਜਾਨਵਰ ਆ ਵੀਰੇ, ਸ਼ੌਂਕ ਨੂੰ ਰੱਖੀ ਸੀ।
ਲੋੜ ਹੀ ਨਹੀਂ ਪਈ। ਹਾਂ।
ਕੋਈ DNA ਨਹੀਂ ਕਰਾਇਆ, ਕੋਈ ਭਰਾ ਜੀ ਨੇ ਲੈਣੀ ਉਹ ਕਰਾ ਸਕਦਾ, ਉਹ ਉਹਨਾਂ ਦੀ ਰਿਸਪੌਂਸਿਬਿਲਟੀ ਆ।
ਹਾਂ।
ਤੇ 62 ਇੰਚ ਦੀ ਹਾਈਟ ਆ।
ਹੁਣ ਤੁਹਾਡੇ ਕੋਲੇ ਹੋ ਗਏ ਇਹਨੂੰ 22, 23 ਤੇ 24, 3 ਕੁ ਸਾਲ ਹੋ ਗਏ ਹਨਾ?
ਇੱਕੇ ਸੂਆ ਲਿਆ ਵੀਰੇ।
ਅੱਛਾ, ਇੱਕ ਸੂਆ ਲਿਆ ਜਿਹੜਾ ਬਸ਼ੀਰਾ ਹੈ।
ਹਾਂਜੀ।
ਤੇ ਉਹ ਜੇ ਉਮਰ ਦਾ ਹਿਸਾਬ ਲਾਈਏ ਤਰਨ ਬਾਈ ਦੇ, ਉਮਰ ਕਿੰਨੀ ਕੁ ਹੈ ਜੀ?
ਇਹ ਵੀਰੇ 8, 7.5, 8 ਸਾਲ ਦੀ ਘੋੜੀ ਆ।
7.5, 8 ਸਾਲ ਹੋ ਗਈ।
8 ਸਾਲ ਦੀ, ਹਾਂਜੀ।
ਤੇ ਇਹਦੀ ਜੇ ਹੁਣ ਮੈਂ ਹਾਈਟ ਤੇ ਆਵਾਂ ਤੇ ਹਾਈਟ ਕਿੰਨੀ ਕੁ ਹੈ ਫੱਟੀ ਵਾਲੀ?
ਹਾਈਟ ਫੱਟੀ ਵਾਲੀ ਦਾ ਵੀਰੇ 62 ਤੋਂ ਥੋੜੀ ਜੀ ਮਤਲਬ ਘਟਦੀ ਆ, 61.5 ਕਹਿ ਸਕਦੇ ਆਪਾਂ ਪ੍ਰੋਪਰ ਸੱਚ।
ਪਰ ਇਹ ਨਾ ਇਹ ਮੈਂ ਬਾਈ ਦੀ ਗੱਲ ਰੋਕ ਕੇ ਤੁਹਾਨੂੰ ਇੱਕ ਚੀਜ਼ ਦਾ ਮੈਂ ਇਹ ਕਹਿਣਾ ਬਾਈ, ਜਿਹੜੀ ਵੀਰਾ ਹਾਈਟ ਦੱਸ ਰਿਹਾ ਨਾ, ਉਨੀ ਤੁਹਾਨੂੰ ਉਹ ਤੋਂ ਵੱਧ ਹੀ ਮਿਲੂਗੀ ਸੂਤਰ, ਉਹ ਤੋਂ ਘੱਟ ਨਹੀਂ ਮਿਲਦੀ। ਇਹ ਮੇਰੀ ਗਰੰਟੀ ਹੈ। ਵੀਰ ਨੇ ਜਿੰਨੀ ਹਾਈਟ ਦੱਸੀ ਹੈ, ਤੁਸੀਂ ਆਣ ਕੇ ਫੀਤਾ ਲਾ ਲਿਓ, ਉਨੀ ਹੀ ਨਿਕਲੂਗੀ। ਕਈ ਵਾਰ ਐ ਹੁੰਦਾ ਨਾ ਬਾਈ, ਸੁਣਨ ਵਾਲਾ ਭਰਾ ਕਹਿ ਦਿੰਦਾ ਤੇ 64 ਦਾ, ਤੇ ਅਗਲਾ ਕਹਿੰਦਾ ਯਾਰ 62 ਤਾਂ ਹੋਊਗੀ।
ਨਹੀਂ ਵੀਰੇ, ਉਹ ਕੰਮ ਨਹੀਂ।
ਜੇ 62 ਦੱਸਿਆ ਤੇ ਕਹਿੰਦਾ ਅਗਲਾ ਕਹਿੰਦਾ 60 ਤਾਂ, ਮਨ 'ਚ ਹੀ ਸੋਚ ਲੈਂਦੇ ਕਈ ਭਰਾ।
62 ਤੋਂ ਘਟਦੀ ਆ ਵੀਰੇ, 61.5 ਤੋਂ ਵੱਧਦੀ ਆ, 61.5 ਮੰਨੋ।
ਹਾਂ, ਯਾਨੀ ਕਿ 61.5 ਇੰਚ ਇਹਦੀ ਪ੍ਰੋਪਰ ਫੱਟੀ ਵਾਲੀ ਹਾਈਟ ਹੈ ਘੋੜੀ ਦੀ।
ਹਾਂਜੀ।
7.5, 8 ਸਾਲ ਉਮਰ ਹੈ ਤੇ ਦੇਵ ਘੋੜਾ ਜਿਹੜਾ ਆਲ ਇੰਡੀਆ ਚੈਂਪੀਅਨ ਹੈ ਉਹਦੀ ਬੱਚੀ ਹੈ ਤੇ ਦਾਦਾ ਇਹਦਾ ਪ੍ਰਭਾਤ ਹੈ। ਸੋ ਬਾਈ ਹੁਣ ਗੱਲ ਆ ਜਾਂਦੀ ਹੈ ਵੀ ਇੰਨਾ ਸੋਹਣਾ ਨਗੀਨਾ ਜਦੋਂ ਘਰੇ ਖੜਾ ਹੋਵੇ ਤੇ ਦੇਣ ਨੂੰ ਚਿੱਤ ਤਾਂ ਕਰਦਾ ਨਹੀਂ।
ਹਾਂਜੀ।
ਬਛੇਰਾ ਵੀ ਸੋਹਣਾ ਹੈ, ਬਣਨ ਵਾਲਾ ਹੈ, ਉਹ ਵੀ ਭਰਾ ਵੀ ਦੱਸਣਗੇ ਤੇ ਮੈਂ ਵੀ ਚਲੋ ਜਿੰਨਾ ਕੁ ਦੇਖਿਆ, ਜਿੰਨੀ ਕੁ ਸਾਨੂੰ ਸਮਝ ਹੈ, ਉਸ ਹਿਸਾਬ ਨਾਲ ਮੈਂ ਤੁਹਾਨੂੰ ਭਰਾਵਾਂ ਨੂੰ ਦੱਸਤਾ।
ਬਣਨ ਵਾਲਾ।
ਤੇ ਪਰ ਵੇਚਣ ਦਾ ਰੀਜ਼ਨ ਕੀ ਬਣ ਗਿਆ ਜਾਂ ਕਾਹਤੋਂ ਦੇਣਾ ਚਾਹੁੰਦੇ ਆ ਜੀ?
ਵੇਚਣ ਦਾ ਰੀਜਨ ਵੀਰੇ ਸ਼ੌਂਕ ਸੀ, ਸ਼ੌਂਕ ਨੂੰ ਰੱਖੀ ਸੀ, ਹੁਣ ਬਾਹਰ ਦੇ ਪੇਪਰ ਆਏ ਨੇ, ਉਹਦੇ ਕਰਕੇ ਦੇ ਰਹੇ ਹਾਂ।
ਹੂੰ
ਆਪਣਾ ਕੋਈ ਸ਼ੌਂਕੀ ਬੰਦੇ ਆਪਾਂ, ਵਪਾਰ ਵਾਲਾ ਤਾਂ ਹੈ ਨਹੀਂ ਕੰਮ ਨਾ।
ਜੀ।
ਆਪਾਂ ਇਹ ਲਾਈਨ 'ਚ ਆਏ 2003 ਤੋਂ ਮੈਂ ਘੋੜਾ ਲਾਈਨ 'ਚ ਆ।
ਜੀ।
ਨੁਕਰਾ ਘੋੜਾ ਰੱਖਿਆ ਮੋਹਰ ਵਾਲਾ 2.5-3 ਸਾਲ, ਉਦੋਂ ਪਹਿਲਾਂ ਨੀਲੀ ਚੰਬੀ ਘੋੜੀ ਸੀ।
ਹੂੰ
ਇਹ ਤੀਜਾ ਜਾਨਵਰ ਆ, ਮੈਂ ਇਹੀ ਸੋਚ ਕੇ 7-8 ਸਾਲ ਬਾਅਦ ਲੈ ਕੇ ਆਇਆ ਸੀ ਵੀ ਰੱਖੂੰਗਾ, ਬਰੀਡਿੰਗ ਕਰੂੰ।
ਹੂੰ ਜੀ ਜੀ।
ਹੁਣ ਮੇਰੇ ਨਾਲੇ ਘੋੜੀ 3 ਮਹੀਨੇ ਦੁਬਾਰਾ ਗੱਭਣ ਆ।
ਅੱਛਾ, ਕਿਹੜੇ ਘੋੜੇ ਤੋਂ ਬਾਈ?
ਦਿਲਰਾਜ ਦਾ ਬੱਚਾ ਵੀਰੇ ਸਿਮਰਨ ਸਿੱਧੂ ਕੋਲੇ ਅਸ਼ਵ ਲੈਲਾ, ਉਹ ਤੋਂ ਇਹ 3 ਮਹੀਨੇ ਦੀ ਦੁਬਾਰਾ ਚੈੱਕ ਪਾਸ।
ਵਾਹ ਜੀ ਵਾਹ ਜੀ। ਹਾਂ, ਚੈੱਕ ਪਾਸ ਹੋ ਗਈ ਗੱਭਣ ਜੀ।
ਹਾਂਜੀ, ਡਾਕਟਰ ਕੁਲਵਿੰਦਰ ਵੀਰੇ ਲਾਡੇ ਵਾਲੀ ਨੇ ਚੈੱਕ ਕਰੀ ਹੋਈ ਆ, ਪਾਸ ਆ।
ਹਾਂ, ਬਾਕੀ ਤੋਰਾ ਤਾਰਾ ਬੜਾ ਸੋਹਣਾ ਤੁਰਦੀ ਆ, ਆਪਾਂ ਤੋਰ ਕੇ ਵਿਖਾਇਆ ਹਨਾ, ਜਿੱਦਾਂ ਮੈਂ ਪਾਕਿਸਤਾਨੀ ਵੀਡੀਓ ਦੇਖਦੇ ਆ, ਉਹ ਚਾਲਾਂ ਜਾਂ ਕਈ ਵਾਰੀ ਨੇਜਾ ਬਾਜੀ ਦੇ ਪ੍ਰੋਗਰਾਮ ਕਰਾਉਂਦੇ ਆ ਵੀਰ ਪਾਕਿਸਤਾਨ ਵਾਲੇ, ਬੜੇ ਸ਼ੌਂਕ ਨਾਲ ਘੋੜੇ ਰੱਖੇ ਉਹਨਾਂ ਨੇ।
ਸੋਹਣਾ ਤੁਰਦੀ ਆ ਵੀਰੇ। ਹਾਂ,
ਉਹ ਜਿਹੜੀ ਚਾਲ 'ਚ ਜਿੱਦਾਂ ਪੁੱਟ ਪੁੱਟ ਮਾਰਦੇ ਹੁੰਦੇ ਨਾ ਪੈਰ, ਉਹ ਬੜੇ ਸ਼ੌਂਕ ਨਾਲ ਤੁਰਦੇ ਆ ਘੋੜੇ, ਉਹ ਚਾਲ ਤੁਰਦੀ ਹੈ। ਬਾਕੀ ਅਸੀਂ ਸ਼ਾਰਟ ਵਿੱਚ ਲਾਏ ਆ ਸੱਜਣੋ, ਤੁਸੀਂ ਵੀ ਇਹ ਗੱਲ ਬਾਰੇ ਜ਼ਰੂਰ ਧਿਆਨ ਦਿਓ ਵੀ ਜੇ ਕੋਈ ਸਵਾਰੀ ਵਾਲਾ ਭਰਾ ਵੀ ਲੈਣਾ ਚਾਹੁੰਦਾ ਤੇ ਮੇਰੇ ਖਿਆਲ ਉਹ ਵੀ ਬਾਈ ਨਾਲ ਸੰਪਰਕ।
ਸਵਾਰੀ ਵਾਲਾ ਵੀ। ਬਾਕੀ ਵੀਰੇ ਬਰੀਡਿੰਗ ਘੋੜੀ ਅਸਲੀ ਤਾਂ।
ਹਾਂ,
ਇਹ ਘੋੜੀ ਮੈਂ 10-11 ਮਹੀਨੇ ਬਛੇਰੇ ਨੂੰ ਦੁੱਧ ਪਿਲਾਇਆ, ਬਿਲਕੁਲ ਇਹਦੀ ਸੇਵਾ ਕਰਕੇ, ਕੋਈ ਭਰਾਉਣ ਦਾ ਲਾਲਚ ਨਹੀਂ ਕਰਿਆ ਆਪਾਂ।
ਵਾਹ ਜੀ ਵਾਹ ਜੀ
ਉਦੋਂ ਬਾਅਦ ਭਰਾਈ ਆ, ਹੁਣ 3 ਮਹੀਨੇ ਦੀ ਇਹ ਗੱਭਣ, ਬੜੇ ਵਧੀਆ ਸਮੇਂ 'ਚ ਅੱਗੇ ਸੂਊਗੀ।
ਜੀ
ਬਹੁਤ ਸੋਹਣਾ ਬੱਚਾ ਦਿੰਦੀ ਆ, ਜਿਹਨੇ ਵੀ ਭਰਾ ਨੇ ਲੈਣੀ ਹੋਊ ਜਾਣੀ ਚੰਗਾ ਜਾਣੀ ਬੰਦੇ ਦਾ ਨਾਂ ਕਰੂਗੀ ਵੀਰੇ। ਮੈਂ ਤਾਂ ਹੁਣ ਪੇਪਰ ਆ ਗਏ ਮੇਰੇ, ਬਾਹਰ ਜਾ ਰਿਹਾ, ਤਾਂ ਕਰਕੇ ਦੇ ਰਿਹਾ, ਨਹੀਂ ਸੇਲ ਵਾਲਾ ਤਾਂ ਕੋਈ ਹੈ ਹੀ ਨਹੀਂ ਸੀ ਸਿਸਟਮ।
ਜੀ ਜੀ। ਬਾਕੀ ਜੇ ਰੇਟ ਰੂਟ ਦੀ ਮੈਂ ਪੁੱਛਾਂ ਤੇ ਉਹ ਕੋਈ ਚਾਨਣਾ ਪਾਉਣਾ ਚਾਹੋਗੇ ਕਿ ਜਾਂ ਫੋਨ ਤੇ ਕਰੋਗੇ?
ਰੇਟ ਵੀਰੇ ਫੋਨ ਤੇ ਕਰ ਲਾਂਗੇ, ਕੋਈ ਉਹ ਨਹੀਂ ਆਪਣੇ ਮਤਲਬ ਰੇਟ ਕੋਈ ਵੀ ਓਕਣ ਵਾਲਾ ਵੀ 10 ਲੱਖ ਮੰਗ ਲਿਆ, 15।
ਹਾਂ
ਬਜਟ ਜੀ ਦੀ ਘੋੜੀ ਆ ਵੀਰੇ, ਜਿੰਨੀ ਕੁ ਘੋੜੀ ਦੀ ਔਕਾਤ ਆ ਉਨੇ ਕੁ ਹੀ ਮੰਗਾਂਗੇ ਆਪਾਂ।
ਜੀ ਬਿਲਕੁਲ, ਬਾਕੀ ਇਹ ਵੀ ਜ਼ਿੰਮੇਵਾਰੀ ਮੇਰੀ ਹੈ ਸੱਜਣੋ, ਤੁਸੀਂ ਇੱਕ ਵਾਰੀ ਫੋਨ ਲਾ ਲਿਓ, ਜਿੱਦਾਂ ਦੀ ਘੋੜੀ ਹੈ ਨਾ ਤੇ ਉਦਾਂ ਦਾ ਬੈਸਟ ਰੇਟ, ਕਿਉਂਕਿ ਮੈਨੂੰ ਤਾਂ ਬਾਈ ਨੇ ਕੰਨ 'ਚ ਦੱਸਿਆ ਤੇ ਮੈਂ ਉਸ ਹਿਸਾਬ ਨਾਲ ਤੁਹਾਨੂੰ ਕਹਿ ਰਿਹਾ ਕਿ ਕੋਈ ਵੱਟਾ ਭਾਰਾ ਹੋਊਗਾ, ਕਿਉਂਕਿ ਬਾਈ ਲਾਈਨ ਬਹੁਤ ਚੰਗੀ ਹੈ, ਇਸ ਲਾਈਨ ਦੀਆਂ ਏਡੀਆਂ ਏਡੀਆਂ ਘੋੜੀਆਂ ਆਪਾਂ ਨੂੰ ਪਤਾ ਹੈ ਵੀ ਕੀ ਉਹਨਾਂ ਦਾ ਰੇਟ ਹੈ, ਪਰ ਉਸ ਹਿਸਾਬ ਦੇ ਨਾਲ ਚੱਲੀਏ ਤੇ ਬਾਈ ਤੁਹਾਨੂੰ ਨਾਰਾਜ਼ ਨਹੀਂ ਕਰਦਾ।
ਹਾਂ, ਨਹੀਂ ਨਹੀਂ ਵੀਰੇ।
ਬਾਕੀ ਬਿਲਕੁਲ ਬਿਲਕੁਲ ਹੀ ਵਾਜਬ ਰੇਟ ਦੇ ਵਿੱਚ ਬਾਈ ਦੋਵੇਂ ਵਛੇਰਾ ਵੀ ਤੇ ਇਹ ਜਿਹੜੀ ਘੋੜੀ ਵੀ ਬਾਈ ਦਿੰਦਾ। ਤੇ ਤੁਸੀਂ ਵੀਰਿਆਂ ਨੂੰ ਇੱਕ ਵਾਰੀ ਮੇਰੇ ਕਹਿਣ ਤੇ, ਮੇਰੀ ਬੇਨਤੀ ਤੇ ਤੁਸੀਂ ਵੀਰਿਆਂ ਨਾਲ ਸੰਪਰਕ ਜ਼ਰੂਰ ਜ਼ਰੂਰ ਕਰ ਲਿਓ, ਤੁਹਾਨੂੰ ਨਾਰਾਜ਼ ਨਹੀਂ ਹੋਣਾ ਪੈਂਦਾ। ਅੱਛਾ ਬਾਈ, ਹੁਣ ਗੱਲ ਆ ਜਾਂਦੀ ਹੈ ਆਪਣੇ ਵਛੇਰੇ ਦੀ।
ਬਸ਼ੇਰਾ ਵੀਰੇ,
ਵਛੇਰੇ ਦਾ ਪਹਿਲਾਂ ਤਾਂ ਆਪਾਂ ਨਾਂ ਦੱਸੀਏ ਵੀ ਨਾਂ ਕੀ ਰੱਖਤਾ।
ਇਹਦਾ ਨਾਂ ਰੱਖਿਆ ਵੀਰੇ ਮੂਸਾ।
ਮੂਸਾ।
ਉਰਦੂ ਦਾ ਤੁਹਾਨੂੰ ਪਤਾ ਹੀ ਆ, ਉਰਦੂ ਦਾ ਅੱਖਰ ਆ ਮੂਸਾ, ਉਹ ਇਹਦਾ ਨਾਂ ਆ।
ਜੀ ਜੀ ਹਾਂ ਜੀ।
ਤੇ
ਇਹ ਹੁਣ ਮੰਨ ਲਓ ਵੀ ਕਿਹੜੇ ਘੋੜੇ ਦਾ ਹੈ ਜੀ?
ਇਹ ਵੀਰੇ ਬਿਡਾਰ ਘੋੜੇ ਦਾ ਆਪਣੇ ਅੰਕਲ ਕੋਲੇ, ਚੰਦੂ ਰਾਈਆਂ ਵਾਲੇ ਕੋਲੇ ਮਹਾਰਾਜਾ ਸੀਗਾ ਫਤਿਹ ਦਾ, ਮਹਾਰਾਜ ਦਾ ਬੱਚਾ ਸਿਮਰ ਸਿੱਧੂ ਕੋਲ ਹੀ ਆ, ਜਿਹਤੋਂ ਹੁਣ ਗੱਭਣ ਆ, ਉਹਦੇ ਵੱਡੇ ਭਾਈ ਦਾ ਬੱਚਾ ਇਹ।
ਜੀ ਜੀ। ਇਹ ਮੱਝੂ ਕੀ ਲਾਈਨ ਆ ਗਈ ਹੈ ਨਾ?
ਇਹ ਮੱਝੂ ਕੀ ਲਾਈਨ ਆ ਗਈ ਜੀ।
ਤੇ ਉਹ ਘੋੜੀ ਵੀ ਮੱਝੂ ਘੋੜੀ ਤਾਂ ਆ ਗਈ ਪ੍ਰਭਾਤ ਲਾਈਨ ਦੀ, ਦੇਵਲੀ ਲਾਈਨ ਸੌਰੀ, ਹੈ ਨਾ?
ਹਾਂਜੀ, ਦੇਵਲੀ ਲਾਈਨ ਆ ਗਈ ਜੀ। ਹਾਂਜੀ ਹਾਂਜੀ ਹਾਂਜੀ, ਮੱਝੂ ਕੀ ਲਾਈਨ ਦਾ ਜੀ ਇਹ।
ਤੇ ਇਹ ਆ ਗਿਆ ਮੱਝੂ ਕੀ ਲਾਈਨ ਦਾ। ਤੇ ਮੱਝੂ ਕੀ ਲਾਈਨ ਦੇ ਵਿੱਚ ਜੋ ਜੋ ਚੀਜ਼ਾਂ ਮੇਰੇ ਖਿਆਲ ਨਾਲ ਤਰਨ ਬਾਈ ਚਾਹੀਦੀਆਂ, ਉਹ ਇਹਦੇ ਚ ਕੁਦਰਤ ਵੱਲੋਂ ਵਾਹਿਗੁਰੂ ਨੇ ਸੰਪੂਰਨ ਕਰਕੇ ਇਹਨੂੰ ਭੇਜਿਆ।
ਹਾਂਜੀ ਬਿਲਕੁਲ ਜੀ। ਹਾਂਜੀ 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 ਹਾਂਜੀ,
ਮਜ਼ਬੂਤੀ ਲੈ ਲਓ ਤੁਸੀਂ, ਇਹਦਾ ਸ਼ੌਕੀਨਪੁਣਾ ਲੈ ਲਓ, ਇਹਦੀ ਪਿੱਠ ਪੁੜਾ ਵੇਖ ਲਓ, ਇਹਦੀ ਛਾਤੀ ਜਾਂ ਇਹਦੀ ਧੌਣ ਦੀ ਜਿਹੜੀ ਬਣਾਵਟ ਹੈ, ਧੌਣ ਹੁਣ ਤੋਂ ਹੀ ਬੜਾ ਗਾਟਾ ਭਾਰਾ ਹੈ, ਹਨਾ?
ਗਾਟਾ ਭਾਰਾ ਵੀਰੇ।
ਹਾਂ। ਅੱਛਾ, ਇਹਦਾ ਨਾਂ ਰੱਖਤਾ ਆਪਾਂ ਮੂਸਾ।
ਮੂਸਾ ਜੀ।
ਤੇ ਇਹਦੀ ਉਮਰ ਕਿੰਨੀ ਕੁ ਹੈ ਹੁਣ ਐਗਜ਼ੈਕਟ?
ਇਹ ਵੀਰੇ 23 ਫਰਵਰੀ ਨੂੰ ਪ੍ਰੋਪਰ 2 ਸਾਲ ਦਾ ਹੋ ਜਾਣਾ।
23 ਫਰਵਰੀ ਨੂੰ ਤੇ 23 ਮਾਰਚ ਨੂੰ 2 ਸਾਲਾਂ ਦਾ ਹੋ ਜਾਊ।
ਮਾਰਚ ਵੀਰੇ, ਸੌਰੀ, 23 ਮਾਰਚ ਨੂੰ। ਹਾਂਜੀ, ਕੱਲ ਇਹ ਪਰਸੋਂ ਜਾਂ ਕੱਲ ਪਰਸੋਂ 20 ਮਹੀਨਿਆਂ ਦਾ ਹੋ ਗਿਆ ਜੀ।
ਹੁਣ ਕਿੰਨੇ ਮਹੀਨਿਆਂ ਦਾ ਹੈ? 20 ਮਹੀਨੇ ਅੱਜ ਹੁਣ ਤੱਕ ਉਮਰ ਹੈ।
ਹਾਂਜੀ,
ਆਪਾਂ ਅੱਜ ਬੈਠੇ ਹਾਂ 25 ਤਰੀਕ ਦੇ ਵਿੱਚ, ਹਨਾ?
ਅੱਜ 25 ਹੋ ਨਾ, 25 ਆ ਜੀ ਅੱਜ।
25 ਤਰੀਕ ਹੈ, ਹਨਾ?
ਹਾਂਜੀ, 11ਵੇਂ ਮਹੀਨੇ 2 ਦਿਨ ਹੋ ਗਏ ਜੀ।
ਇਹ 11ਵਾਂ ਮਹੀਨਾ ਹੈ ਮੇਰੇ ਖਿਆਲ ਨਾਲ। ਹਾਂ, ਲੈ ਵੀ ਸੱਜਣ, 2 ਦਿਨ ਪਹਿਲਾਂ ਵੀਡੀਓ ਤੇ ਚਲੋ ਆ 2-4 ਦਿਨ ਇੱਧਰ ਉੱਧਰ ਹੋ ਜਾਂਦੀ ਹੈ, ਲੇਟ ਹੋ ਜਾਂਦੀ ਹੈ, ਬਾਕੀ ਕੰਮ ਕਰਨਾ ਹੁੰਦਾ, ਤੁਸੀਂ ਜਾਣਦੇ ਹੀ ਹੋ ਬਰੀਕੀਆਂ ਦੇ ਵਿੱਚ। ਤੇ ਪਰ ਜਦੋਂ ਅਸੀਂ ਵੀਡੀਓ ਅੱਜ ਬੈਠੇ ਹਾਂ ਤੇ ਅੱਜ 25 ਤਰੀਕ ਹੈ, 11ਵਾਂ ਮਹੀਨਾ ਹੈ ਤੇ 2024 ਹੈ, ਤੇ 23 ਮਾਰਚ ਨੂੰ ਬਾਈ, 23 ਮਾਰਚ ਨੂੰ 2 ਸਾਲਾਂ ਦਾ ਘੋੜੇ ਨੇ ਹੋ ਜਾਣਾ ਵਛੇਰੇ ਨੇ।
ਹਾਂਜੀ, 23 ਮਾਰਚ ਹੋ ਜਾਣਾ।
ਤੇ ਬਾਕੀ ਗੱਲ ਫੇਰ ਤੁਹਾਡੇ ਤੇ ਆ ਜਾਂਦੀ ਹੈ, ਤੁਹਾਡੀ ਅੱਖ ਨੂੰ ਕੀ ਲੱਗਦਾ, ਇੱਕ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਦਿਓ। ਤੇ ਹੋਰ ਕੋਈ ਗੱਲਬਾਤ ਬਾਈ ਇਹਦੇ ਵਿੱਚ ਮੈਨੂੰ ਤਾਂ ਲੱਗਦਾ, ਬਾਕੀ ਭਰਾ ਵੀ ਦੱਸਣਗੇ, ਵੀ ਤੁਸੀਂ ਵੀ ਜ਼ਰੂਰ ਦੱਸਿਓ ਬਾਈ, ਤੁਹਾਨੂੰ ਲੱਗਦਾ ਕਿ ਯਾਰ ਅੱਗੇ ਜਾ ਕੇ ਕਿੰਨੀ ਕੁ ਮਾਰ ਮਾਰੂਗਾ, ਜਾਂ ਬਾਈ ਤਰਨ ਤੁਹਾਨੂੰ ਕੀ ਲੱਗਦਾ ਹੈ?
ਮੈਂ ਵੀਰੇ 2003 ਤੋਂ ਘੋੜਾ ਲਾਈਨ 'ਚ ਵਿੱਚ 7-8 ਸਾਲ ਦਾ ਗੈਪ ਰਿਹਾ।
ਜੀ
8 ਤੋਂ 1 ਤੋਂ 3 ਤੋਂ ਲੈ ਕੇ 9 ਤੱਕ 6 ਸਾਲ ਦਾ ਗੈਪ ਰਿਹਾ।
ਜੀ ਜੀ ਹੂੰ
ਥੋੜ੍ਹਾ ਮੈਨੂੰ ਖੇਤੀ ਕਰਨੀ ਪੈ ਗਈ।
ਜੀ
ਇਹ ਜਾਣੀ ਮੈਂ ਮਾਰਚ ਦੇ ਵਿੱਚ, ਹੁਣ ਜਿਵੇਂ ਫਰਵਰੀ 'ਚ ਆਪਣੇ ਸ਼ੋਅ ਹੋਣੇ ਸੀ, ਮੈਂ ਇਹਦੇ ਨਾਲ ਸ਼ੋਅ ਲੜਨੇ ਸੀ ਵੀਰੇ।
ਜੀ। ਵਾਹ ਜੀ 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 ਜੀ
ਸਹੀ ਗੱਲ ਆ, ਮੇਰੇ ਦਿਲ 'ਚ ਸੀ ਚਲੋ ਬਾਹਰ ਜਾਣਾ, ਦਾਣਾ ਪਾਣੀ ਵੀਰੇ, ਉਹੀ ਗੱਲ ਉੱਥੇ ਵਾਲੀ ਵੀ ਦਾਣਾ ਪਾਣੀ ਆ।
ਜੀ ਜੀ ਹੂੰ
ਜਾਣੀ ਕੋਈ ਜੇ ਭਰਾ ਨੇ ਜਿਹਨੇ ਲੈਣਾ ਤਾਂ ਚੰਗਾ ਬਹੁਤ 65 ਤੋਂ ਜਾਣੀ ਬਾਹਰ ਬੱਚਾ ਇਹ ਤਿਆਰ ਹੋਊਗਾ ਔਰ ਬੜੇ ਆਰਾਮ ਨਾਲ।
ਹੁਣ ਕਿੰਨੀ ਇਸ ਟਾਈਮ ਫੱਟੀ ਵਾਲੀ ਕਿੰਨੀ ਹਾਈਟ ਹੈ ਜੀ?
ਆਪਾਂ ਵੀਰੇ ਮਿਣਤੀ ਨਹੀਂ ਕਰੀ, ਜਾਣੀ ਘੋੜੀ ਦੇ ਇਹ ਵੀਰੇ ਬਰਾਬਰ ਆ।
ਮੰਨ ਲਓ 61 ਕੂਟ ਦੇ, ਮੰਨ ਲਓ ਵੀ ਪਲੱਸ ਹੀ ਹੋਊਗਾ 61 ਤੋਂ, ਹਨਾ, ਮੈਨੂੰ ਲੱਗਦਾ ਹੈ।
ਹਾਂਜੀ ਹਾਂਜੀ, 20 ਮਹੀਨਿਆਂ ਤੁਸੀਂ ਕਾਰਡ, ਹਾਂ ਕਾਰਡ ਹੈਗਾ ਜਾਣੀ ਕਾਰਡ ਮੰਨ ਕੇ ਚਲੋ।
61 61 ਮੰਨ ਕੇ ਚੱਲੋ ਮੋਟਾ ਮੋਟਾ, ਹਨਾ, ਜੇ ਆਪਾਂ ਨਹੀਂ ਮਿਹਨਤੀ ਕਰੀਦਾ।
ਹਾਂਜੀ ਹਾਂਜੀ,
ਪਰ ਘੋੜੀ ਦੇ ਤੁਸੀਂ ਨਾਲ ਅਸੀਂ ਮੰਨ ਲਓ ਜਦੋਂ ਆਪਾਂ ਖਿਲਾਰ ਕੇ ਦੇਖਿਆ ਨਾ ਜੀ, ਤੇ ਮੈਨੂੰ ਸੇਮ ਹੀ ਲੱਗਿਆ ਜੀ, ਇੱਕੋ ਜਿਹੀ ਘੋੜੀ ਨਾਲੋਂ ਸਗੋਂ। ਤੇ ਇਹਨਾਂ ਮੈਂ ਵੀ ਅੱਗੇ ਜਾ ਕੇ ਚੰਗੀ ਹਾਈਟ ਕਰੂਗਾ। ਇਹਦੇ ਪੈਰਾਂ ਤੋਂ ਲੈ ਕੇ ਤੇ ਤੁਹਾਨੂੰ ਅਸੀਂ ਸ਼ਾਰਟ ਵਿਖਾਏ ਨੇ ਜਿਹੜੇ, ਨਾਲੀ ਬਹੁਤ ਬਰੀਕ ਹੈ ਬਸ਼ੇਰੇ ਦੀ, ਪੌੜ ਪੂੜ ਬੜਾ ਚੰਗਾ ਲੱਗਾ ਹੈ, ਉਮਰ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਸੋਹਣਾ ਪੌੜ ਲੱਗਾ ਹੈ। ਬਾਕੀ ਛਾਤੀ ਤੇ ਆ ਜਾਓ, ਇਹਦੀ ਗਰਦਨ ਤੇ ਆ ਜਾਓ, ਇਹਦੇ ਤੁਸੀਂ ਕੰਨ ਕਨੌਤੀ ਵੱਲ ਝਾਤ ਮਾਰ ਲਓ, ਇਹਦੇ ਪਿੱਠ ਪੁੜੇ ਤੇ, ਕਿਸੇ ਗੱਲੋਂ ਘੋੜਾ ਯਾਰ ਦੱਬਦਾ ਹੀ ਨਹੀਂ। ਬਾਕੀ ਲੈਂਥ ਬੜੀ ਚੰਗੀ ਹੈ, ਲੰਮਾ ਲੰਜਾ ਵੀ ਪੂਰਾ ਹੈ ਜੀ।
ਲੰਬਾ ਲੰਜਾ ਪੂਰਾ ਵੀਰੇ, ਖੁੱਲਾ ਰਹਿੰਦਾ ਵੀਰੇ ਆ ਜਗ੍ਹਾ 'ਚ ਇਹ ਸਾਰੀ ਦਿਹਾੜੀ ਦਿਨ ਰਾਤ ਬਿਲਕੁਲ।
ਅੱਛਾ
ਅੱਜ ਬੰਨਿਆ ਇਹ ਬਹੁਤ ਔਖਾ ਵੀ ਅੱਜ ਇਹਨੂੰ ਬੰਨਣਾ ਪੈ ਗਿਆ, ਬਹੁਤ ਔਖਾ।
ਜੀ, ਨਵਾਉਣ ਨਵਾਉਣ ਕਰਕੇ ਹੈ ਨਾ।
ਹਾਂਜੀ ਹਾਂਜੀ,
ਹਾਂ, ਅੱਛਾ, ਹੁਣ ਫਿਰ ਇਹਦਾ ਰੇਟ ਵੀ ਫੋਨ ਤੇ ਜੀ?
ਇਹਦਾ ਹੀ ਫੋਨ ਤੇ ਗੱਲ ਲਾਂਗੇ ਵੀਰੇ।
ਇਹਦਾ ਵੀ ਵੱਟਾ ਕੋਈ ਭਾਰਾ ਨਹੀਂ, ਹੌਲਾ ਹੀ ਹੈ।
ਨਹੀਂ ਨਹੀਂ ਵੀਰੇ, ਭਾਰੇ ਵਾਲਾ ਕੋਈ ਘੋੜੀ ਘੋੜੀ ਦਾ ਵੀਰੇ ਕੋਈ ਨਵਾਂ ਬੰਦਾ ਰੱਖਣੀ ਚਾਹੁੰਦਾ ਹੋਵੇ, 3 ਮਹੀਨੇ ਦੀ ਗੱਭਣ ਆ, ਸ਼ੌਂਕ ਜਾਣੀ ਪੂਰਾ ਕਰੂ ਵੀ, ਗਰੰਟੀ ਆ, ਸੂਗੀ ਤੇ ਚੰਗਾ ਹੀ ਸੂਗੀ।
ਹਾਂ, ਵਾਜਬ ਜੇ ਰੇਟ 'ਚ ਇੱਕ ਗੱਲ ਮੁਕਾ ਦੀ, ਦੋਵੇਂ ਜਾਨਵਰ ਤੁਹਾਨੂੰ ਵਾਜਬ ਰੇਟ 'ਚ ਮਿਲਣਗੇ। ਹਾਂ ਜੀ। ਤੇ ਹੁਣ ਗੱਲ ਆ ਜਾਂਦੀ ਹੈ ਤਰਨ ਬਾਈ ਲੋਕੇਸ਼ਨ ਦੀ। ਹੁਣ ਆਪਾਂ ਲੋਕੇਸ਼ਨ ਦੱਸ ਦਈਏ ਵੀ ਪ੍ਰੋਪਰ ਆਪਣਾ ਘਰ ਕਿੱਥੇ ਕੁ ਪੈ ਜਾਂਦਾ ਹੈ ਫਾਰਮ।
ਲੋਕੇਸ਼ਨ ਵੀਰੇ ਫਾਰਮ ਤਾਂ ਵੀਰੇ ਆਪਣਾ ਮਲੇਰਕੋਟਲਾ ਖੰਨਾ ਰੋਡ ਆ, ਜੌੜੇ ਪੁਲ ਤੁਸੀਂ ਦੇਖ ਕੇ ਆਉਂਦੇ ਹੋ, ਜੌੜੇ ਪੁਲ ਆਪਾਂ ਨੂੰ 1 ਕਿਲੋਮੀਟਰ ਆ ਵੀਰੇ,
ਜੀ ਜੀ, ਜੌੜੇ ਪੁਲ ਮਸ਼ਹੂਰ ਨੇ। ਜੌੜੇ ਪੁਲਾਂ ਤੋਂ 1 ਕਿਲੋਮੀਟਰ ਪਿੰਡ ਹੈਗਾ ਜੱਬੋ ਮਾਜਰਾ, ਜ਼ਿਲ੍ਹਾ ਮਲੇਰਕੋਟਲਾ।
ਜੱਬੋ ਮਾਜਰਾ ਮਲੇਰਕੋਟਲਾ।
ਬਾਕੀ ਬਾਈ ਹੋਣੀ ਤੁਹਾਨੂੰ ਜੇ ਤੁਸੀਂ ਆਉਣਾ ਚਾਹੋ, ਇੱਥੇ ਵਿਜ਼ਿਟ ਕਰਨਾ ਚਾਹੁੰਦੇ ਹੋ, ਤੇ ਵੀਰ ਹੋਣੀ ਤੁਹਾਨੂੰ ਲੋਕੇਸ਼ਨ ਵੀ ਪਾ ਦੇਣਗੇ। ਤੁਸੀਂ ਪ੍ਰੋਪਰ ਸਾਡੇ ਵਾਂਗ ਸਿੱਧਾ ਇਹਨਾਂ ਦੇ ਫਾਰਮ ਤੇ ਹੀ ਪਹੁੰਚ ਜਾਣਾ। ਤੇ ਪਿੰਡ ਦੇ ਵਿੱਚ ਬਾਈ ਕੀ ਮੰਨ ਲਓ ਭਰਾ ਜੇ ਆਉਣ ਤੇ ਕੀ ਕਹਿ ਕੇ ਸੰਬੋਧਨ ਕਰਦੇ ਆ ਜਾਂ ਕਿਹੜੇ ਨਾਂ ਨਾਲ ਜਾਣਿਆ ਜਾਂਦਾ ਜੀ?
ਵੀਰੇ ਮੇਰਾ ਨਾਮ ਤਰਨੇ, ਬਸ ਮੇਰੇ ਕੋਲੇ ਇਕੱਲੇ ਕੋਲੇ ਹੀ ਪਿੰਡ ਦੇ ਵਿੱਚ ਸ਼ੌਂਕ ਆ, ਹੋਰ ਕਿਸੇ ਨੂੰ ਨਹੀਂ ਸ਼ੌਂਕ।
ਪਿੰਡ ਦੇ ਵਿੱਚ ਇਕੱਲੇ ਕੋਲੇ ਹੀ ਹੈ ਜੀ।
ਹਾਂਜੀ,
ਤੇ ਇਹਦਾ ਵੀ ਘੋੜੇ ਵਾਲਾ ਬੰਦਾ ਤੇ ਉਹ ਵੀ ਮਸ਼ਹੂਰ ਹੁੰਦਾ ਪਿੰਡ 'ਚ ਬਾਈ, ਹਨਾ। ਤੇ ਤੁਸੀਂ ਤਰਨ ਘੋੜਿਆਂ ਵਾਲਾ, ਘੋੜਿਆਂ ਵਾਲਾ ਪੁੱਛ ਕੇ ਬਾਈ ਆ ਸਕਦੇ ਹੋ।
ਗੁਰਦੁਆਰਾ ਸਾਹਿਬ ਕੋਲੇ ਹੀ ਆ ਵੀਰੇ ਆਪਣਾ, ਸ੍ਰੀ ਗੁਰੂ ਹਰਗੋਬਿੰਦ ਸਾਹਿਬ।
ਗੁਰਦੁਆਰਾ ਕਿਹੜਾ ਜੀ? ਇਹ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹਨਾਂ ਦਾ ਇੱਥੇ ਇਤਿਹਾਸਕ ਸਥਾਨ ਹੈ ਜੀ, ਉਹਦੇ ਸਾਹਮਣੇ ਹੀ ਗਲੀ ਜਾਂਦੀ ਤੇ ਨਾਲ ਹੀ ਬਾਈ ਦਾ ਫਾਰਮ ਹੈ, ਘਰ ਹੈ, ਤੇ ਤੁਸੀਂ ਬਾਈ ਵਿਜ਼ਿਟ ਕਰ ਸਕਦੇ ਹੋ।
ਹਾਂਜੀ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ। ਹਾਂਜੀ ਹਾਂਜੀ,
ਅੱਛਾ ਬਾਈ, ਹੋਰ ਕੋਈ ਗੱਲਬਾਤ ਰਹਿ ਗਈ ਹੋਵੇ ਮੇਰੇ ਤੋਂ ਪੁੱਛਣ ਖਣੋ ਤੇ ਤੁਸੀਂ ਦੱਸ ਦਿਓ ਜੀ।
ਗੱਲਬਾਤ ਦਾ ਵੀਰੇ ਬਸ ਠੀਕ ਆ ਵੀ ਚਲੋ ਚੰਗਾ ਬੰਦਾ ਕੋਈ ਫੋਨ ਕਰਿਓ, ਉੱਕਣ ਵੀ ਟਾਈਮ ਵੇਸਟ ਵਾਲਾ ਨਾ ਕੋਈ ਕਰਿਓ, ਜਿਵੇਂ ਫੋਨ ਕਰਦੇ ਨੇ।
ਜੀ ਜੀ
ਚੰਗੇ ਜਾਨਵਰ ਨੇ, ਠੀਕ ਮੁੱਲ 'ਚ ਦਵਾਂਗੇ ਆਪਾਂ, ਕੋਈ ਔਕਣ ਨਹੀਂ ਵੀਰੇ। ਵੀ ਜਿਵੇਂ ਹੁਣ ਆਪਾਂ ਫੋਨ ਸੋਸ਼ਲ ਮੀਡੀਆ ਦੇਖ ਲਿਆ 15 ਲੱਖ 10 ਲੱਖ, ਉਹ ਨਹੀਂ, ਜਿੰਨੀ ਕੁ ਜੀ ਚੀਜ਼ ਹੈਗੀ ਆਪਾਂ ਨੂੰ ਵੀ ਪਤਾ, ਲੈਣ ਵਾਲਿਆਂ ਨੂੰ ਵੀ ਪਤਾ, ਸਾਰੇ ਹੁਣ ਸਿਆਣੇ ਨੇ ਵੀਰੇ, ਦੇ ਦਾਂਗੇ ਆਪਾਂ, ਕੋਈ ਚੱਕਰ ਨਹੀਂ।
ਜੀ, ਹਾਂ ਜੀ ਜੀ। ਬਾਕੀ ਜਿੰਨਾ ਕਿ ਤੁਸੀਂ ਰੇਟ ਮੈਨੂੰ ਦੱਸਿਆ, ਮੈਨੂੰ ਤਾਂ ਲੱਗਾ ਵਾਜਬ, ਬਿਲਕੁਲ ਰੇਟ ਵਾਜਬ ਹੈ, ਉਹ ਜਿਹੜੀ ਗੱਲ ਕੋਈ ਨਹੀਂ।
ਬਿਲਕੁਲ ਹਾਂਜੀ ਹਾਂਜੀ ਹਾਂਜੀ।
ਬਾਕੀ ਤੁਸੀਂ ਭਰਾ ਨਾਲ ਇੱਕ ਵਾਰੀ ਫੋਨ ਲਾ ਕੇ ਭਾਈ ਵਿਚਾਰ ਵਟਾਂਦਰਾ ਕਰ ਲਿਓ। ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਪਹਿਲੀ ਵੀਡੀਓ ਹੈ ਭਰਾ ਦੀ ਤੇ ਬਾਈ ਦੀ ਮਜਬੂਰੀ ਬਣ ਗਈ ਬਾਹਰ ਜਾਣ ਦੀ। ਚਲੋ ਕੋਈ ਇਦਾਂ ਦੇ ਨਗੀਨੇ ਦੇਣਾ ਤਾਂ ਨਹੀਂ ਚਾਹੁੰਦਾ ਹੁੰਦਾ। ਅਸੀਂ ਘੁੰਮਦੇ ਫਿਰਦੇ ਰਹਿੰਦੇ ਆ, ਬਹੁਤ ਸਾਰੇ ਭਰਾ ਕਹਿੰਦੇ ਆ ਬਾਈ ਕੋਈ ਚੰਗਾ ਘੋੜਾ ਹੋਵੇ, ਘੋੜੀ ਵਛੇਰਾ ਹੋਵੇ, ਤੇ ਜਿਹੜਾ ਚੰਗਾ ਹੁੰਦਾ ਬਾਈ ਅਗਲਾ ਦਿੰਦਾ ਹੀ ਨਹੀਂ, ਅਗਲਾ ਕਹਿੰਦਾ ਬਾਈ ਮੈਂ ਆਪ।
ਬਸ਼ੇਰਾ ਦਾ ਵੀਰੇ ਸਾਨ ਵੀ ਬਣੂਗਾ ਔਰ ਤੁਰੂਗਾ ਬਹੁਤ ਸੋਹਣਾ।
ਹਾਂ ਜੀ, ਬਿਲਕੁਲ।
ਤੁਸੀਂ ਦੇਖਿਆ ਸ਼ਾਟ ਲਏ ਨੇ, ਲੱਤਾਂ ਐ ਚੱਕ ਚੱਕ ਮਾਰਦਾ, ਕਿਉਂਕਿ ਮੱਝੂ ਕੀ ਲਾਈਨ ਦੇ ਵਿੱਚ ਬਹੁਤ ਘੱਟ ਤੇਲੀਆ ਕਮੈਤ ਰੰਗ ਆਉਂਦਾ, ਨੀਲੇ ਤਾਂ ਬਹੁਤ ਘੋੜੇ ਨੇ ਚੰਗੇ ਚੰਗੇ।
ਜੀ। ਇਹ ਬਾਈ ਅੱਗੇ ਜਾ ਕੇ ਸੱਚ ਰੰਗ ਰੁੰਗ ਵੀ ਬਟਾਊਗਾ ਕਿ ਇਹੀ ਰੰਗ ਰਹੂ?
ਨਹੀਂ ਵੀਰੇ, ਇਹ ਨਹੀਂ ਵਟਾਉਂਦਾ ਜੀ, ਨਹੀਂ, ਪੱਕਾ ਰੰਗ ਆ ਨਾ, ਕਮੈਤ ਆ ਪੱਕਾ।
ਇਹ ਨਹੀਂ ਬਟਾਉਂਦਾ। ਜੀ, ਜਿਹੜੀ ਪਿਓਰ ਮੱਝੂ ਕੀ ਲਾਈਨ ਹੈ ਨਾ, ਅੱਗੇ ਮੈਂ ਬਾਈ ਨੂੰ ਵੀ ਪੁੱਛਦਾ ਸੀਗਾ ਵੀ ਇਹਦੇ ਵਿੱਚ ਜਿਹੜੀਆਂ ਲੱਤਾਂ ਕਾਲੀਆਂ, ਕਈ ਕਹਿੰਦੇ ਭਰਾ ਵੀ ਇਹ ਪਿਓਰਟੀ ਹੁੰਦੀ ਮੱਝੂ ਕੀ ਲਾਈਨ ਦੀ ਵੀ ਸਾਰੀਆਂ ਲੱਤਾਂ ਕਾਲੀਆਂ ਹੁੰਦੀਆਂ ਜਿਹੜੀਆਂ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਕਾਲੀਆਂ ਤੇ ਮੂੰਹ ਦਾ ਵੀਰੇ, ਮੂੰਹ ਕਾਲਾ, ਫੇਸ ਪਤਲਾ, ਕੰਨ ਸੋਹਣੇ, ਜਾਣੀ ਜੋ ਮੱਝੂ ਕੀ ਲਾਈਨ ਦੇ ਵਿੱਚ ਬਿਊਟੀ ਆ, ਉਹ ਮੈਂ ਨਹੀਂ ਵੀ ਜਾਣੀ ਕਹਿੰਦਾ ਵੀ ਬਹੁਤ ਸੋਹਣੀ ਬਿਊਟੀ ਆ।
ਤੇ ਉਹ ਜੀ। ਹੂੰ ਹੂੰ ਜੀ
ਨਹੀਂ, ਇੰਨੀ ਬਿਊਟੀ ਨਹੀਂ ਆਉਂਦੀ, ਮਜ਼ਬੂਤੀ ਜ਼ਰੂਰ ਆਉਂਦੀ ਮੱਝੂ ਕੀ ਲਾਈਨ 'ਚ।
ਜੀ।
ਇਹਦੇ 'ਚ ਨਾਲ ਬਿਊਟੀ ਵੀ ਯਾਰ, ਕਮੈਤ ਪੱਕਾ ਰੰਗ ਆ ਯਾਰ, ਬਹੁਤ ਸੋਹਣਾ ਬਸ਼ੇਰਾ।
ਜੀ
ਲਾ ਲਓ ਆਹ ਸਿਆਲ ਦੇ ਵਿੱਚ ਹੀ ਇਹਨੇ ਘੋੜਾ ਬਣ ਜਾਣਾ।
ਜੀ। ਤੇ ਹੁਣ ਨਾ ਆਪਣੇ ਨਾਲ ਇੱਕ ਭਰਾ ਹੋਰ ਹੈ ਵੀਰ, ਪਰਲੇ ਪਾਸੇ ਬੈਠਾ ਫੈਰੀਅਰ। ਬਾਈ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ। ਫੈਰ ਉੱਚੀ ਬੋਲਿਓ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਫੈਰੀਅਰ ਦਾ ਕੰਮ ਕਰਦੇ ਹੋ ਕਿ ਘੋੜੇ ਚਾਲਾਂ ਚੂਲਾਂ ਵੀ ਕਢਾਉਣੇ ਹੋ ਕਿ ਕੀ ਕਰਦੇ ਹੋ?
ਮੈਂ ਵੀਰ ਜੀ ਫੈਰੀਅਰ ਦਾ ਕੰਮ ਕਰਦਾ ਜੀ, ਨਾਲ ਭਲਵਾਨੀ ਵੀ ਕਰਦਾ।
ਜੀ। ਭਲਵਾਨੀ ਵੀ ਕਰਦੇ ਹੋ? ਇਹ ਵੀ ਭਲਵਾਨ ਵਾਲਾ ਕੰਮ ਹੀ ਆ ਘੋੜੇ ਸਾਂਭਣੇ, ਹਨਾ?
ਹਾਂਜੀ ਹਾਂ ਜੀ, ਹਾਂ, ਸਹੀ ਗੱਲ ਹੈ ਵੀਰੇ।
ਅੱਛਾ, ਘੋੜੇ ਤੋਰਨ ਦੇ ਚਾਲੇ ਚੂਲੇ ਨਹੀਂ ਪਾਉਂਦੇ?
ਚਾਲ ਨਹੀਂ ਵੀਰੇ ਪਾਉਂਦੇ, ਉਂਝ ਬੈਠ ਕੇ ਉੱਤੇ ਤੋਰ ਦਈਦਾ।
ਉਹ ਤਾਂ ਤੋਰਦੇ ਸੋਹਣੇ ਹੋ ਤੁਸੀਂ, ਹਨਾ?
ਹਾਂਜੀ ਹਾਂਜੀ ਹਾਂਜੀ
ਤੋਰ ਪੈਂਦਾ ਘੋੜਾ ਵੀ, ਤੁਹਾਡੇ ਚ ਉਹ ਕਲਾ ਜ਼ਰੂਰ ਹੈਗੀ ਹੈ।
ਹਾਂਜੀ ਹਾਂ ਵੀਰੇ।
ਅੱਛਾ, ਫੈਰੀਅਰ ਦਾ ਕੰਮ ਕਰਦੇ ਹੋ, ਕਿਉਂਕਿ ਇੱਕ ਤਾਂ ਸ਼ੁਰੂ 'ਚ ਹੀ ਇਹ ਲਾਂਭਾ ਹੁੰਦਾ ਬਾਈ ਭਰਾਵਾਂ ਦਾ, ਘੋੜੇ ਵਾਲਿਆਂ ਦਾ, ਕਿ ਯਾਰ ਫੈਰੀਅਰ ਕਹਿ ਜਾਂਦੇ ਆ ਤੇ ਉਹ ਟਾਈਮ ਤੇ ਨਹੀਂ ਪਹੁੰਚਦੇ। ਉਹ ਕੋਈ ਦਿੱਕਤ ਨਹੀਂ? ਆਪਾਂ ਤੁਹਾਡਾ ਨੰਬਰ ਦੇ ਦਿੰਦੇ ਆ ਜੀ ਵਿੱਚ।
ਨਾ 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 ਨਾ, ਕੋਈ ਚੱਕਰ ਨਹੀਂ ਵੀਰੇ, ਜਿਹੜਾ ਟਾਈਮ ਦੇਵਾਂਗੇ ਉਹ ਟਾਈਮ ਆਈਦਾ।
ਨਾ ਨਾ,
ਹਾਂ
ਹਾਂ ਜੀ, ਉਹ ਕੰਮ ਨਹੀਂ, ਲਾਰੇ ਵਾਲਾ ਕੰਮ ਨਹੀਂ ਆਪਣੇ ਕੋਲ ਹੈਗਾ।
ਜੀ।
ਹਾਂਜੀ।
ਆਪਣੇ ਕਿਹੜੇ ਕਿਹੜੇ ਏਰੀਏ 'ਚ ਵੱਡੇ ਬਾਈ, ਕੀ ਨਾਂ ਕੀ ਆਪਣਾ ਜੀ?
ਮੇਰਾ ਜੀ ਪ੍ਰੀਤਾ ਭਲਵਾਨ।
ਪ੍ਰੀਤਾ ਭਲਵਾਨ। ਅੱਛਾ, ਕਿਹੜੇ ਕਿਹੜੇ ਏਰੀਏ 'ਚ ਆਪਾਂ ਜਾਂਦੇ ਆ ਜ਼ਿਆਦਾ?
ਮੈਂ ਵੀਰੇ ਕਰਨਾਲ ਤੱਕ ਜਾਂਦਾ ਇੱਧਰ ਨੂੰ, ਮੁਕਤਸਰ ਜਾਂਦਾ ਜੀ।
ਜੀ ਜੀ।
ਹਾਂ ਜੀ, ਅੰਮ੍ਰਿਤਸਰ ਏਰੀਆ ਵੀ ਜਾਂਦਾ ਜੀ ਮੈਂ।
ਉਧਰ ਅੰਮ੍ਰਿਤਸਰ ਏਰੀਆ ਵੀ ਜਾਓਗੇ ਜੀ?
ਹਾਂਜੀ,
ਲੈ ਵੀ ਬਾਈ ਸੋਹਣੇ ਪੈਰ ਬਣਾਉਂਦਾ ਦੋਵੇਂ ਜਾਨਵਰਾਂ ਦੇ। ਇਹਨਾਂ ਦੇ ਪੈਰ ਤੁਸੀਂ ਬਣਾਏ ਆ ਜੀ?
ਆਪਾਂ ਹੀ ਬਣਾਏ ਆ ਜੀ।
ਤੇ ਇਹ ਤੁਹਾਨੂੰ ਅਸੀਂ ਪੈਰਾਂ ਦੋਵੇਂ ਘੋੜੀ ਵਛੇਰੇ ਦਾ ਵੀ ਤੇ ਘੋੜੀ ਦਾ ਵੀ ਦਿਖਾਤਾ। ਬਾਈ ਨੰਬਰ ਇੱਕ ਵਾਰੀ ਬੋਲ ਦਈਏ ਆਪਾਂ ਆਪਣਾ।
ਹਾਂਜੀ ਹਾਂਜੀ ਵੀਰੇ, 97797 ਜੀ, 53668 ਜੀ।
ਜੀ। 97797
53668 ਜੀ।
53668, ਬਾਈ ਪ੍ਰੀਤਾ ਭਲਵਾਨ।
ਹਾਂਜੀ ਹਾਂਜੀ।
ਤੇ ਇਹ ਨੰਬਰ ਤੇ ਵੀਰ ਨਾਲ ਜੇ ਕੋਈ ਭਰਾ ਪੈਰ ਬਣਾਉਣਾ ਚਾਹੁੰਦਾ ਹੈ ਚੰਗੇ ਜਾਂ ਵਧੀਆ ਕੰਮ ਲੈਣਾ ਚਾਹੁੰਦਾ ਤੇ ਬਾਈ ਨਾਲ ਭਾਈ ਸੰਪਰਕ ਕਰ ਲਿਓ। ਬਹੁਤ ਸਾਰੇ ਭਰਾ ਕਹਿੰਦੇ ਹੁੰਦੇ ਵੀ ਸੁੱਖ ਕੋਈ ਚੰਗਾ ਭਰਾ ਹੋਵੇ, ਦਲੀਲ ਵਾਲਾ ਹੋਵੇ, ਕੋਈ ਸਾਨੂੰ ਨਾ ਹੋਵੇ ਖਰਾਬ ਕਰਨ ਵਾਲਾ, ਤੇ ਜਰੂਰ ਦੱਸੀ। ਸੋ ਭਰਾ ਦਾ ਤੁਹਾਨੂੰ ਨੰਬਰ ਦੇਤਾ, ਬਾਈ ਨਾਲ ਵੀ ਕਨੈਕਟ ਕਰ ਲਿਓ। ਤੇ ਵੀਡੀਓ ਕਿਵੇਂ ਲੱਗੀ, ਗੱਲਾਂ ਬਾਤਾਂ ਕਿਵੇਂ ਲੱਗੀਆਂ, ਜੇ ਕੋਈ ਰਿਸ਼ਤੇਦਾਰੀ ਦੇ ਵਿੱਚ ਜਾਂ ਕੋਈ ਯਾਰੀ ਦੋਸਤੀ ਦੇ ਵਿੱਚ ਭਰਾ ਚੰਗਾ ਵਛੇਰਾ ਭਾਲਦਾ ਫਿਰਦਾ ਜਾਂ ਕੋਈ ਚੰਗੀ ਘੋੜੀ ਵਾਜਬ ਰੇਟ ਦੇ ਵਿੱਚ ਭਾਲਦਾ ਫਿਰਦਾ ਜਾਨਵਰ, ਤੇ ਉਹਨਾਂ ਤਾਈਂ ਵੀਡੀਓ ਦੀ ਸਾਂਝ ਜ਼ਰੂਰ ਪਾ ਦਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ, ਓਨੇ ਟਾਈਮ ਲਈ ਦਿਓ ਸੰਧੂ ਦਦੇਰੀਏ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ। ਬਾਈ ਜੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਬਾਈ ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰੇ ਤੁਹਾਡਾ।
ਓਕੇ ਸੱਜਣੋ, ਅਗਲੀ ਵੀਡੀਓ ਨਾਲ ਮਿਲਦੇ ਆ, ਸ਼ੇਅਰ ਮਾਰ ਦਿਓ, ਧੰਨਵਾਦ।